ਛੋਟੀ ਬੱਚੀ ਨਾਲ ਵਾਪਰਿਆ ਭਿਆਨਕ ਸੜਕ ਹਾਦਸਾ। ਪਿਕਅਪ ਟਰੱਕ ਦੀ ਚਪੇਟ ਦੇ ਵਿੱਚ ਆਉਣ ਦੇ ਕਾਰਨ ਨੌਂ ਸਾਲਾ ਲੜਕੀ ਹੋਈ ਗੰਭੀਰ ਜ਼ਖਮੀ। ਤਾਂ ਖਬਰ ਟੋਰਾਂਟੋ ਦੇ ਵੈਸਟਰਨ ਇਲਾਕਾ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਟੋਰਾਂਟੋ ਦੇ ਵੈਸਟਰਨ ਇਲਾਕੇ ਦੇ ਵਿੱਚ ਸਕੂਲ ਦੇ ਨੇੜੇ ਇੱਕ ਪਿਕਅਪ ਟਰੱਕ ਦੇ ਨਾਲ ਨੌਂ ਸਾਲਾ ਜਿਹੜੀ ਲੜਕੀ ਹੁੰਦੀ ਆ, ਉਸ ਨੂੰ ਭਿਆਨਕ ਟੱਕਰ ਮਾਰੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਕਿ ਜਿਹੜੀ ਇਹ ਜਿਹੜਾ ਵੈਸਟਰਨ ਮੈਮੋਰੀਅਲ ਜਿਹੜਾ Western Memorial Junior Public School ਦੇ ਨੇੜੇ ਇੱਕ ਵਿਆਸਤ ਚੌਂਕ ਦੇ ਜਿਹੜਾ ਬੁੱਧਵਾਰ ਸਵੇਰੇ ਇੱਕ ਪਿਕਅਪ ਟਰੱਕ ਨੇ ਨੌਂ ਸਾਲਾ ਜਿਹੜੀ ਲੜਕੀ ਹੁੰਦੀ ਆ, ਬੱਚੀ ਉਸਦੀ ਆ, ਉਸ ਨੂੰ ਭਿਆਨਕ ਟੱਕਰ ਮਾਰੀ ਜਾਂਦੀ ਹੈ, ਜਿਸ ਤੋਂ ਜਿਹੜਾ ਹਾਦਸਾ ਵੈਸਟਰਨ ਰੋਡ ਅਤੇ ਰਾਈਟ ਐਵਨਿਊ ਦੇ ਨੇੜੇ ਵਾਪਰਿਆ, ਜਿਸ ਤੋਂ ਬਾਅਦ ਕਿ ਮੌਕੇ ਤੇ ਜਿਹੜੇ ਜਾਂਚ ਅਧਿਕਾਰੀ ਪਹੁੰਚਦੇ ਨੇ, ਬਚਾਅ ਕਾਰਜ ਦੀਆਂ ਟੀਮਾਂ ਪਹੁੰਚਦੀਆਂ ਨੇ, ਮੌਕੇ ਤੇ ਐਂਬੂਲੈਂਸ ਸੇਵਾਵਾਂ ਨੂੰ ਵੀ ਸੂਚਿਤ ਕਰ ਦਿੱਤਾ ਜਾਂਦਾ। ਐਂਬੂਲੈਂਸ ਸੇਵਾਵਾਂ ਦੇ ਵੱਲੋਂ ਜਲਦੀ ਦੇ ਨਾਲ ਕਾਰਵਾਈ ਕਰਦੇ ਹੋਏ ਜਿਹੜੀ ਉਸ ਲੜਕੀ ਦਾ ਬਚਾਅ ਕਾਰਜ ਕਰਦੇ ਹੋਏ ਉਸ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਤੇ ਉੱਥੇ ਜਾ ਕੇ ਟਰੋਮਾ ਸੈਂਟਰ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ। ਤੇ ਉਧਰਲੇ ਪਾਸੇ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਉਸ ਹਾਦਸੇ ਵਾਲੀ ਥਾਂ ਤੋਂ ਜਿਹੜਾ ਉਸ ਪਿਕਅਪ ਟਰੱਕ ਦਾ ਡਰਾਈਵਰ ਸੀ, ਕਿਸੇ ਵੀ ਤਰੀਕੇ ਦੇ ਨਾਲ ਭੱਜਿਆ ਨਹੀਂ, ਉਸੇ ਥਾਂ ਤੇ ਰੁਕਿਆ ਰਿਹਾ, ਜਾਂਚ ਦੇ ਲਈ ਪੂਰਾ ਸਹਿਯੋਗ ਦਿੱਤਾ। ਹਾਦਸੇ ਦੀ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਕੋਈ ਵੀ ਜਿਹੜੀ ਅਦਾਲਤੀ ਪ੍ਰਕਿਰਿਆ ਉਹ ਸਾਹਮਣੇ ਨਹੀਂ ਆਈ ਤੇ ਉਸ ਤੋਂ ਬਾਅਦ ਜਿਹੜੀ ਕੁਝ ਕੁ ਸਮੇਂ ਦੇ ਲਈ ਸੜਕ ਬੰਦ ਕਰ ਦਿੱਤੀ ਜਾਂਦੀ ਹੈ, ਕਿਉਂਕਿ ਵੈਸਟਰਨ ਰੋਡ ਦੇ ਇੱਕ ਹਿੱਸੇ ਨੂੰ ਤਤਕਾਲ ਦੇ ਤੌਰ ਤੇ ਐਮਰਜੈਂਸੀ ਦੇ ਲਈ ਬੰਦ ਕੀਤੀ ਜਾਂਦੀ ਹੈ, ਤਾਂ ਜੋ ਇਸ ਹਾਦਸੇ ਦੀ ਜਿਹੜੀ ਪੂਰੀ ਜਾਂਚ ਕੀਤੀ ਜਾਵੇ, ਬਰੀਕੀ ਦੇ ਨਾਲ ਜ਼ਮੀਨੀ ਹਕੀਕਤ ਦੀ ਜਾਂਚ ਕੀਤੀ ਜਾਵੇ, ਆਖਰ ਹਾਦਸਾ ਵਾਪਰਨ ਦਾ ਕਾਰਨ ਕੀ ਰਿਹਾ। ਹਾਲਾਂਕਿ ਕੁਝ ਸਮੇਂ ਬਾਅਦ ਉਹ ਜਿਹੜਾ ਜਿਹੜਾ ਜੋ ਇਸ ਵੈਸਟਰਨ ਰੋਡ ਨੂੰ ਜਿਹੜਾ ਹਿੱਸਾ ਜਿਹੜਾ ਤਤਕਾਲ ਦੇ ਲਈ ਬੰਦ ਕੀਤਾ ਗਿਆ, ਉਸ ਨੂੰ ਉਸ ਨੂੰ ਖੋਲ੍ਹ ਦਿੱਤਾ ਗਿਆ। ਪਰ ਇਸ ਤੋਂ ਬਾਅਦ ਜਿਹੜਾ ਬਹੁਤ ਵੱਡੇ ਸਵਾਲ ਖੜੇ ਹੋ ਜਾਂਦੇ ਨੇ ਕਿ ਜਾਗਰੂਕਤਾ ਦੀ ਕਿੰਨੀ ਲੋੜ ਹੈ। ਹਾਦਸਾ ਟੋਰਾਂਟੋ ਦੇ ਵਿੱਚ ਬੱਚਿਆਂ ਦੀ ਸੜਕ ਸੁਰੱਖਿਆ ਬਾਰੇ ਚਿੰਤਾ ਦਾ ਕਾਰਨ ਬਣਿਆ। ਸਮੁਦਾਇਕ ਮੈਂਬਰਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਬੱਚਿਆਂ ਨੂੰ ਸੜਕਾਂ ਤੇ ਸਧਾਰਨ ਸੁਰੱਖਿਆ ਉਪਕਰਨਾਂ ਦੀ ਜਿਹੜੀ ਵਰਤੋਂ ਅਤੇ ਸਾਵਧਾਨੀ ਨਾਲ ਚੱਲਣ ਦੀ ਜਿਹੜੀ ਪ੍ਰੇਰਣਾ ਦਿੱਤੀ ਜਾਵੇ। ਪਰ ਇਸ ਦੇ ਨਾਲ ਇਸੇ ਇਲਾਕੇ ਦੇ ਵਿੱਚ ਜਿਹੜਾ ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰੀਏ, ਸਾਲ ਵੀਹ ਸੌ ਚੌਵੀ ਦੇ ਪੰਦਰਾਂ ਦਸੰਬਰ ਨੂੰ ਵੀ ਵੈਸਟਰਨ ਇਲਾਕੇ ਦੇ ਵਿੱਚ ਇੱਕ ਹੋਰ ਹਾਦਸਾ ਵਾਪਰਿਆ ਸੀ, ਜਿੱਥੇ ਕਿ ਇੱਕ ਬੱਚਾ ਇਸੇ ਤਰੀਕੇ ਦੇ ਨਾਲ ਹਾਦਸੇ ਦਾ ਸ਼ਿਕਾਰ ਹੁੰਦਾ, ਜਿਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ। ਇਹ ਹਾਦਸਾ ਵੈਸਟਰਨ ਰੋਡ ਦੇ ਰਾਈਟ ਐਵਨਿਊ ਦੇ ਨੇੜੇ ਵਾਪਰਿਆ। ਤਾਂ ਇਸ ਮਾਮਲੇ ਦੇ ਵਿੱਚ ਹਲੇ ਤੱਕ ਅਦਾਲਤੀ ਪ੍ਰਕਿਰਿਆ ਕੋਈ ਸਾਹਮਣੇ ਨਹੀਂ ਆਈ ਕੋਈ ਹਲੇ, ਕਿਉਂਕਿ ਹਲੇ ਕੇਸ ਅਦਾਲਤ ਦੇ ਵਿੱਚ ਨਹੀਂ ਗਿਆ। ਹਾਲਾਂਕਿ ਤਾਜ਼ਾ ਤਾਜ਼ਾ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੀ ਜਿਹੜੀ ਜਾਂਚ ਆ ਪੁਲਿਸ ਦੁਆਰਾ ਕੀਤੀ ਜਾ ਰਹੀ ਆ। ਪਰ ਇਸ ਮਾਮਲੇ ਦੇ ਵਿੱਚ ਵੱਡੀ ਗੱਲ ਇਹ ਆ ਕਿ ਟੋਰਾਂਟੋ ਦੇ ਵੈਸਟਰਨ ਇਲਾਕੇ ਦੇ ਵਿੱਚ Western Memorial Junior Public School ਦੇ ਨੇੜੇ ਹਾਦਸਾ ਵਾਪਰਦਾ ਤੇ ਉਸ ਤੋਂ ਬਾਅਦ ਅਕਸਰ ਬਹੁਤ ਵਾਰ ਅਜਿਹਾ ਕੁਝ ਦੇਖਣ ਨੂੰ ਮਿਲਦਾ ਕਿ ਜਦੋਂ ਹਾਦਸਾ ਵਾਪਰ ਜਾਂਦਾ ਕਿ ਜਿਹੜਾ ਉਸ ਵੱਡੇ ਵੱਡੇ ਸਾਧਨ ਦਾ, ਜਿਸ ਦੇ ਵਿੱਚ ਕਿ ਪਿਕਅਪ ਟਰੱਕ ਦਾ ਜਿਹੜਾ ਡਰਾਈਵਰ ਸੀ, ਮੌਕੇ ਤੋਂ ਫਰਾਰ ਹੋ ਜਾਂਦਾ। ਪਰ ਇਸ ਘਟਨਾਕ੍ਰਮ ਦੇ ਵਿੱਚ ਉਹ ਡਰਾਈਵਰ ਮੌਕੇ ਤੇ ਰੁਕ ਰਿਹਾ, ਪੁਲਿਸ ਦੇ ਜਿਹੜਾ ਜਾਂਚ ਸੀ ਉਸ ਦਾ ਪੂਰਾ ਸਹਿਯੋਗ ਦਿੱਤਾ। ਪਰ ਮੌਕੇ ਤੇ ਬਚਾਏ ਵੀ ਰਿਹਾ ਕਿ ਤੁਰੰਤ ਜਿਹੜੇ ਪ੍ਰਭਾਵ ਦੇ ਨਾਲ ਜਾਂਚ ਅਧਿਕਾਰੀ ਪਹੁੰਚ ਜਾਂਦੇ ਨੇ। ਐਂਬੂਲੈਂਸ ਦੀਆਂ ਸੇਵਾਵਾਂ ਦੀ ਮਦਦ ਦੇ ਨਾਲ ਉਸ ਬੱਚੀ ਨੂੰ ਜਿਹੜਾ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਟਰਾਮਾ ਸੈਂਟਰ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ।